ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਤੇ ਤੁਹਾਡੇ ਸਾਰਿਆਂ ਦਾ ਕਰਦੇ ਹਾਂ ਸਵਾਗਤ। ਅੱਜ ਜਿਹੜਾ ਵਾਹਣ ਲੈ ਕੇ ਆਏ ਆ ਆਪਾਂ, ਇਹ ਵੀਰ ਕਰ ਰਹੇ ਨੇ ਮਜਬੂਰੀ ਕਰਕੇ ਕੋਈ ਅਰਜੰਟ ਸੇਲ ਕਰ ਰਹੇ ਨੇ। ਵਧੀਆ ਭਾਅ, ਵਧੀਆ ਏਰੀਆ, ਵਧੀਆ ਇੱਕ ਨੰਬਰ ਜ਼ਮੀਨ ਮਿਲੂਗੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ, ਖੇਤੀਬਾੜੀ ਮਸ਼ੀਨਰੀ ਦੀ ਐਡ ਜਾਂ ਕੋਈ agriculture ਜ਼ਮੀਨ ਦੀ ਐਡ ਤੁਹਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੀ ਐਡ ਕਰਵਾਉਣ ਲਈ ਪੰਜ ਤੋਂ ਛੇ ਮਿੰਟਾਂ ਦੀ ਵੀਡੀਓ ਫੋਨ ਨੂੰ ਟੇਢਾ ਕਰਕੇ ਬਣਾ ਕੇ ਭੇਜਣੀ ਹੈ। ਬਣਾ ਕੇ ਕਿਸ ਤੇ ਭੇਜਣੀ ਹੈ? ਸਾਡਾ WhatsApp number ਥੱਲੇ ਆ ਰਿਹਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਪਲੱਸ ਵੀਡੀਓ ਫੋਟੋਆਂ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ। ਤੁਹਾਡੀ ad Instagram, Facebook, YouTube channel ਤੇ ਅਸੀਂ ਚਲਾ ਦਿਆਂਗੇ ਤੇ ਤੁਸੀਂ ਘਰ ਬੈਠੇ ਹੀ ਨਾ ਆਪਦੀ ਚੀਜ਼ ਸੇਲ ਕਰ ਸਕੋਗੇ। ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਆਪਣੇ ਖਾਸ ਏਰੀਏ ਦੀ ਜ਼ਮੀਨ ਦੀ ਭਾਲ ਵਿੱਚੋਂ, ਤਾਂ ਸਾਨੂੰ ਕਮੈਂਟਾਂ ਵਿੱਚ ਤੁਹਾਡਾ ਬਜਟ ਕਿੰਨਾ ਗਾ, ਤੁਸੀਂ ਕਿੰਨੇ ਕੁ ਕਿੱਲਿਆਂ ਦਾ ਟੱਕ ਦੇਖ ਰਹੇ ਹੋ, ਸਾਨੂੰ ਆਪਦੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਤੁਸੀਂ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਵਾਂਗੇ। ਅੱਜ ਜਿਹੜੀ ਵੀਡੀਓ ਉੱਤੇ ਅਸੀਂ ਫੋਕਸ ਕਰ ਰਹੇ ਹਾਂ, ਇਹ ਵੀਡੀਓ ਦੇ ਲਈ ਕਾਫੀ ਜਣਿਆਂ ਦੇ ਕਮੈਂਟ ਸੀ, ਕਾਫੀ ਵੀਰ ਭਾਈ ਇਸ ਤਰ੍ਹਾਂ ਦਾ ਵਾਹਣ ਦੇਖ ਰਹੇ ਸੀਗੇ, ਠੀਕ ਹੈ। ਤੇ ਉੱਤੋਂ ਹੁਣ ਇਹ ਚੀਜ਼ ਤੁਹਾਨੂੰ ਮੈਂ ਦੱਸ ਦਿਆਂ ਵੀ ਸਾਰੀ ਜਾਣਕਾਰੀ ਦੇਣ ਲੱਗਿਆ ਬਟ ਵੀਡੀਓ ਦੀ। ਦੋ ਕਿੱਲੇ ਛੇ ਕਨਾਲਾਂ ਵਾਹਣ ਆਇਆ ਆਪਣੇ ਕੋਲੇ ਅੱਜ, ਦੋ ਕਿੱਲੇ ਛੇ ਕਨਾਲਾਂ ਵਾਹਣ ਹੈ, ਪੂਰਾ ਟੌਪ ਦਾ ਵਾਹਣ ਹੈ। ਫਸਲਾਂ ਦਾ ਯਾਰ ਕੋਈ ਦਿੱਕਤ ਹੀ ਨਹੀਂ ਹੈ ਨਾ, ਕੋਈ ਮਰਜ਼ੀ ਫਸਲ ਬੀਜ ਲਿਓ। ਪਲੱਸ ਪੁਆਇੰਟ ਕੀ ਹੈ ਵਾਹਣ ਦਾ ਵੀ ਇਹ ਭਾਈ ਮੋਗੇ ਦੇ ਵਿੱਚ ਹੈ ਵਾਹਣ, ਬਿਲਕੁਲ ਪਹਿਲਾ ਨੱਕਾ ਨਹਿਰ ਦਾ ਵਾਹਣ ਦੇ ਵਿੱਚ ਖੁੱਲਦਾ, ਪਹਿਲੇ ਨੱਕੇ ਤੇ ਹੈ ਵਾਹਣ ਤੇ ਪਾਣੀ ਬਿਲਕੁਲ ਆਮ ਰਹਿੰਦਾ। ਫਿਰ ਵੀ ਜੇ ਕੋਈ ਮਾੜੀ ਮੋਟੀ ਕਮੀ ਮਿਲਦੀ ਹੈ ਤਾਂ ਭਾਈ ਜੀ ਮੋਟਰ ਕਨੈਕਸ਼ਨ ਲੱਗਿਆ ਹੋਇਆ ਵਾਹਣ ਦੇ ਵਿੱਚ, ਪਰ ਉਹ ਅੱਧ ਦੇ ਉੱਤੇ ਹੈ, ਤੁਹਾਨੂੰ ਵਾਰੀ ਮਿਲ ਜੂਗੀ। ਇੱਕ ਦਿਨ ਵਾਰੀ ਇਹ ਘਰ ਦੀ ਹੁੰਦੀ ਹੈ ਜਿਨ੍ਹਾਂ ਦਾ ਵਾਹਣ ਹੈ, ਇੱਕ ਦਿਨ ਕਿਸੇ ਹੋਰ ਘਰ ਦੀ ਵਾਰੀ ਹੁੰਦੀ ਆ। ਤੇ ਦੋ ਕਿੱਲੇ ਛੇ ਕਨਾਲਾਂ ਵਾਹਣ ਹੈ, ਵਧੀਆ ਏਰੀਆ, ਵਧੀਆ ਪਾਣੀ। ਬਾਕੀ ਪਾਣੀ ਦੀ ਲੋੜ ਹੀ ਨਹੀਂ ਪੈਂਦੀ ਯਾਰ ਹਨਾ, ਵੀ ਨਹਿਰ ਦਾ ਪਾਣੀ ਇੰਨਾ ਆਮ ਹੈ ਵਾਹਣ ਨੂੰ ਵੀ ਵਧੀਆ ਪ੍ਰੋਪਰ ਵਾਹਣ ਦੇ ਪਹਿਲੇ ਨੱਕੇ ਤੋਂ ਵਾਹਣ ਪੱਕਦਾ ਜੀ, ਠੀਕ ਆ। ਤੇ ਏਰੀਏ ਦੀ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਜੀ। ਏਰੀਆ ਹੈਗਾ ਜਲਾਲਾਬਾਦ, ਜਲਾਲਾਬਾਦ ਤੋਂ ਨੌ ਕਿਲੋਮੀਟਰ ਦੂਰ ਤੇ ਇਹ ਜ਼ਮੀਨ ਹੈ ਜੀ, ਠੀਕ ਹੈ। ਜਾ ਕੇ ਦੇਖਿਓ, ਜਾ ਕੇ ਦੇਖੋਗੇ ਹਨਾ, ਮਾਹੌਲ ਦੇਖੋਗੇ, ਤੁਹਾਨੂੰ ਮੁੜਨ ਵਾਲਾ ਸੌਦਾ ਹੀ ਨਹੀਂ ਹਨਾ, ਇੱਕ ਨੰਬਰ ਵਾਹਣ ਹੈ। ਤੇ ਬਾਕੀ ਵੀਰ ਹੋਰੀ ਨਾ ਕੋਈ ਮਜਬੂਰੀ ਕਰਕੇ ਅਰਜੈਂਟ ਵੇਚਣਾ ਚਾਹੁੰਦੇ ਨੇ, ਅਰਜੈਂਟ ਵੇਚਣ ਕਰਕੇ ਇਹਨਾਂ ਨੇ ਰੇਟ ਹੈ ਜਿਹੜਾ ਬਹੁਤ ਹੀ ਜਮਾ ਪੂਰਾ ਸੂਰਾ ਮੰਗਿਆ, ਜਾਣੀ ਕਿ ਜ਼ਮੀਨ ਦੇ ਹਿਸਾਬ ਨਾਲ ਆਪਾਂ ਕਹਿ ਦਈਏ ਵੀ ਅੱਧਾ ਰੇਟ ਹੀ ਮੰਗਿਆ। ਬੱਤੀ ਲੱਖ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਆਸੇ-ਪਾਸੇ ਜ਼ਮੀਨਾਂ ਇਹ ਤੋਂ ਬਹੁਤ ਉੱਚੇ ਰੇਟ ਤੇ ਵਿਕੀਆਂ ਨੇ। ਇਹ ਜ਼ਮੀਨ ਦਾ ਰੇਟ ਹੈ ਜਿਹੜਾ ਪ੍ਰੋਪਰ ਪੂਰਾ ਸੂਰਾ ਮੰਗਿਆ ਗਿਆ, ਉਸ ਕਰਕੇ ਮੰਗਿਆ ਗਿਆ ਕਿ ਇਹਨਾਂ ਨੇ ਜਲਦੀ ਸੇਲ ਕਰਕੇ ਹਨਾ, ਕੋਈ ਮਜਬੂਰੀ ਵਾਸਤੇ ਇਹ ਸੇਲ ਕਰ ਰਹੇ ਨੇ। ਬੱਤੀ ਲੱਖ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਜੀ। ਦੋ ਕਿੱਲੇ ਛੇ ਕਨਾਲਾਂ ਵਾਹਣ ਹੈ, ਮੋਗੇ ਦੇ ਮੂੰਹ 'ਚ ਹੈ ਬਿਲਕੁਲ। ਤੇ ਬਾਕੀ ਮੋਟਰ 'ਚ ਅੱਧ ਮਿਲ ਜੂਗਾ ਜੀ। ਤੇ ਨੰਬਰ ਇਹਨਾਂ ਦਾ ਕਰ ਦਿੱਤੇ ਸਕਰੀਨ ਤੇ ਸ਼ੋ, ਇਹ ਨੰਬਰ ਤੇ ਕਾਲ ਕਰ ਲਿਓ, ਸਾਰੀ ਜਾਣਕਾਰੀ ਤੁਸੀਂ ਇਸੇ ਨੰਬਰ ਤੋਂ ਪ੍ਰਾਪਤ ਕਰ ਸਕਦੇ ਹੋ, ਸਾਰੀ ਪ੍ਰੋਪਰ ਜਾਣਕਾਰੀ ਮਿਲ ਜੂਗੀ। ਵਧੇਰੇ ਜਾਣਕਾਰੀ ਲਈ ਆਪਣੇ ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ, ਫੇਸਬੁੱਕ ਨੂੰ ਫੋਲੋ ਕਰ ਸਕਦੇ ਹੋ। ਇਸੇ ਤਰ੍ਹਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਤੁਹਾਡੇ ਤੱਕ ਬਣੇ ਰਹਾਂਗੇ। ਹੋਰ ਨਵੀਂ ਘੈਂਟ ਵਧੀਆ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਣੀ ਹੈ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਖ ਜੀ।